ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ BOL Punjabi Nu ਦੇ ਨਾਲ ਤੇ ਮੇਰੇ ਨਾਲ ਇਸ ਵਕਤ ਹੈ ਇੱਕ ਛੋਟੀ ਬੱਚੀ ਜਿਹਦਾ ਨਾਮ ਹੈ ਜੀ ਅਸੀਸ ਕੌਰ। ਤੇ ਅਸੀਸ ਦੇ ਗਲ ਦੇ ਵਿੱਚ ਪਾਏ ਇਹ ਮੈਡਲ ਇਸ ਗੱਲ ਦੀ ਗਵਾਹੀ ਭਰਦੇ ਨੇ ਕਿ 37ਵੀਆਂ ਸਿੱਖ ਖੇਡਾਂ ਸਫਲ ਹੋ ਚੁੱਕੀਆਂ ਨੇ ਬੱਚਿਆਂ ਨੂੰ ਖੇਡਾਂ ਦੇ ਨਾਲ ਜੋੜਨ ਦੇ ਵਿੱਚ। ਤੇ ਹੁਣ ਅਸੀਸ ਤੋਂ ਪੁੱਛਾਂਗੇ, ਕਿਉਂਕਿ ਜਦੋਂ ਮੈਂ ਮਾਈਕ ਅਸੀਸ ਲਈ ਕੀਤਾ, ਮੇਰੀ ਵਾਰੀ ਨਹੀਂ ਆਉਣੀ, ਅਸੀਸ ਨੇ ਹੀ ਬੋਲਣਾ, ਇਹੀ ਹੋਸਟ ਹੋਊਗੀ ਤੇ ਇਹਨੇ ਆਪਦੀ ਇੰਟਰਵਿਊ ਕਰਨੀ ਆ। ਲਓ ਜੀ ਅਸੀਸ, ਹੁਣ ਆਪਾਂ BOL Punjabi Nu ਦੇ ਸਾਰੇ ਦਰਸ਼ਕਾਂ ਨੂੰ ਦੱਸ ਦਈਏ ਕਿ ਕਿਹੜੀ ਗੇਮ ਦੇ ਵਿੱਚ ਤੁਸੀਂ ਮੈਡਲ ਜਿੱਤੇ ਨੇ, ਉਧਰ ਕੈਮਰੇ 'ਚ ਦੇਖ ਕੇ।
ਸੋ ਸਤਿ ਸ਼੍ਰੀ ਅਕਾਲ, ਮੇਰਾ ਨਾਮ ਅਸੀਸ ਕੌਰ ਮਾਲ ਆ ਤੇ ਮੈਂ ਮੈਡਲ ਵਿਨ ਕੀਤੇ ਸੀ ਬਾਕਸਿੰਗ 'ਚ।
ਕਿਹੜੀ ਕਿਹੜੀ ਏਜ, ਕਿਹੜੀ ਏਜ ਦੇ ਵਿੱਚ?
9।
ਅੰਡਰ 9 ਦੇ ਵਿੱਚ ਤੁਸੀਂ ਖੇਡੇ ਹੋ। ਅੱਛਾ, ਮੈਨੂੰ ਇੱਕ ਗੱਲ ਦੱਸੋ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਬਾਕਸਿੰਗ ਕਰਦਿਆਂ? How many years? How many months?
1 year.
1 year ਹੋ ਗਿਆ ਕਮ। ਅੱਛਾ, ਵਾਈ ਬਾਕਸਿੰਗ?
ਫਿਰ ਮੁੰਡਿਆਂ ਨੂੰ ਕੁੱਟ ਸਕਦੇ ਆ।
ਮੁੰਡਿਆਂ ਨੂੰ ਕੁੱਟ ਸਕਦੇ ਆ।
ਤੇ ਆਲਸੋ ਸੈਲਫ ਡਿਫੈਂਸ।
ਅੱਛਾ, ਮੈਨੂੰ ਐਂ ਦੱਸ, ਘਰੇ ਹੋਰ ਕੋਈ ਬਾਕਸਿੰਗ ਖੇਡਦਾ?
ਹਾਂਜੀ।
ਕੌਣ ਕੌਣ?
ਮੇਰੇ ਵੀਰਾ ਖੇਡਦੇ ਆ।
ਤੇਰਾ ਵੀਰਾ ਵੀ ਖੇਡਦਾ ਹਨਾ? ਅੱਛਾ, ਮੈਨੂੰ ਇਹ ਵੀ ਪਤਾ ਲੱਗਿਆ ਵੀ ਤੇਰਾ ਵੀਰਾ, ਉਹਨੂੰ ਤਾਂ 4 ਇਅਰ ਹੋ ਗਏ ਹਨਾ?
ਹਾਂਜੀ। ਹਾਂਜੀ।
ਤੇ ਤੈਨੂੰ 1 ਇਅਰ ਹੋਇਆ, ਤੂੰ ਲੇਟ ਕਿਉਂ ਸਟਾਰਟ ਕੀਤਾ?
Because ਉਦੋਂ ਮੈਂ ਨਿੱਕੀ ਸੀ।
ਅੱਛਾ, ਮੈਨੂੰ ਹੁਣ ਦੱਸ, ਘਰੇ ਵੀਰੇ ਨਾਲ ਲੜਾਈ ਹੁੰਦੀ ਆ?
ਨਹੀਂ।
ਨਹੀਂ ਹੁੰਦੀ?
ਨਹੀਂ।
ਨਹੀਂ, ਜੇ ਹੋ ਜਵੇ ਫਿਰ ਕੀ ਕਰਨਾ ਪੈਂਦਾ? ਬਾਕਸਿੰਗ? ਲੜਨਾ ਨੀਗਾ। ਬਾਕਸਿੰਗ ਆਪਣੇ ਜਿਹੜੇ ਓਪੋਨੈਂਟ ਨਾ ਉਹਨਾਂ ਲਈ ਬਚਾ ਕੇ ਰੱਖਣੀ ਆ ਹਨਾ। ਆਪਾਂ ਤੇਰੇ ਵੀਰੇ ਨਾਲ ਵੀ ਗੱਲਾਂ ਕਰੀਏ?
ਹਾਂਜੀ।
ਵੀਰੇ ਨੂੰ ਵੀ ਮਾਰੀਏ ਆਵਾਜ਼।
ਹਾਂਜੀ।
ਵੀਰੇ ਆ ਜਾ ਫਿਰ। ਤੇ ਇਸ ਵਕਤ ਕਿਉਂਕਿ ਇਹ ਦੋਨੇ ਭੈਣ ਭਾਈਆਂ ਦੀ ਜੋੜੀ, ਆਪਣਾ ਸ਼ੁਭ ਨਾਮ ਦੱਸ ਦਈਏ ਜੀ ਪਹਿਲਾਂ। What's your good name?
Yuvraj Singh Mahal.
Yuvraj Singh. ਸੋ ਅਸੀਸ ਤੇ ਯੁਵਰਾਜ ਦੋਨੇ ਭੈਣ ਭਰਾ 37ਵੀਆਂ ਸਿੱਖ ਖੇਡਾਂ ਦੇ ਵਿੱਚ ਪਾਰਟੀਸਪੇਟ ਕਰ ਰਹੇ ਨੇ ਤੇ ਜਿਹੜੇ ਮੈਡਲ ਇਹਨਾਂ ਦੇ ਗਲਾਂ ਦੇ ਵਿੱਚ ਨੇ, ਇਹਨਾਂ ਦੇ ਚਿਹਰਿਆਂ ਤੇ ਜਿਹੜੀ ਉਤਸ਼ਾਹ, ਜਿਹੜੀ ਖੁਸ਼ੀ ਹੈ, ਉਹ ਇਸ ਗੱਲ ਦੀ ਗਵਾਹੀ ਭਰਦੀ ਹੈ ਕਿ ਸਿੱਖ ਗੇਮਾਂ ਇਸ ਗੱਲੋਂ ਵਧਾਈ ਦੇ ਪਾਤਰ ਨੇ ਉਹ ਸਾਰੇ ਪ੍ਰਬੰਧਕ। ਜਿਸ ਮਿਸ਼ਨ ਨੂੰ ਲੈ ਕੇ ਐਡੀਲੇਡ ਦੇ ਵਿੱਚ ਸਿੱਖ ਗੇਮਾਂ ਸ਼ੁਰੂ ਹੋਈਆਂ ਸੀ, ਉਸ ਮਿਸ਼ਨ ਦੇ ਵਿੱਚ ਉਹ ਹੁਣ ਕਾਮਯਾਬ ਹੋ ਚੁੱਕੇ ਨੇ। ਆਉਣ ਵਾਲੀ ਪਨੀਰੀ ਜਿਹੜੀ ਉਹ ਖੇਡਾਂ ਵੱਲ ਲੱਗ ਚੁੱਕੀ ਆ। ਯੁਵਰਾਜ, ਤੁਸੀਂ ਪੁੱਤ ਬਾਕਸਿੰਗ ਕਰਦੇ ਹੋ?
ਹਾਂਜੀ।
ਕਿਹੜੀ ਏਜ ਗਰੁੱਪ ਦੇ ਵਿੱਚ?
ਅੰਡਰ 13।
ਅੰਡਰ 13?
ਨਹੀਂ, ਹਾਂਜੀ, ਅੰਡਰ 17, ਅੰਡਰ 7।
ਹਾਂ, ਅੰਡਰ 17 ਨਾਓ।
ਹਾਂ।
ਹਾਂ, ਤੇ ਕਿੰਨਾ ਟਾਈਮ ਹੋ ਗਿਆ ਬਾਕਸਿੰਗ ਕਰਦੇ ਨੂੰ?
4 ਸਾਲ ਹੋ ਗਏ।
4 ਸਾਲ ਹੋ ਗਏ।
ਹਾਂਜੀ।
ਤੇ ਵਾਟ ਮੋਟੀਵੇਟਸ ਤੈਨੂੰ ਕਿ ਤੂੰ ਬਾਕਸਿੰਗ ਕਰਨੀ ਆ ਜਾਂ ਮੈਂ ਖੇਡਣਾ, instead of playing on iPad, Fortnite ਲਈ ਜਾਂ ਰੋਬਲੌਕਸ ਖੇਡਣਾ, ਉਹਦੀ ਜਗ੍ਹਾ ਤੂੰ ਗਰਾਊਂਡ 'ਚ ਜਾ ਕੇ ਪ੍ਰੈਕਟਿਸ ਕਰਨੀ ਆ? What motivates you?
Well, ਮੇਰੇ ਪਾਪਾ ਮੈਨੂੰ ਮੋਟੀਵੇਟ ਕਰਦੇ ਆ ਤੇ ਮੇਰੇ ਮੰਮਾ, ਮੇਰਾ ਕੋਚ ਤੇ ਬਸ ਜਿਹੜਾ ਕੁਛ ਮੈਂ ਟ੍ਰੇਨਿੰਗ ਕਰਦਾ, ਉਹਨੇ 'ਚ ਮੇਰੇ ਕਿ ਮੇਰੇ ਟੀਮਮੇਟਸ ਸਾਰੇ, ਕੋਚ।
ਹੂੰ ਹੂੰ ਤੇ ਗੋਲ ਕੀ ਆ ਹੁਣ?
ਮੇਰਾ ਗੋਲ ਆ ਓਲੰਪਿਕਸ ਗੋਲਡ ਜਿੱਤਣਾ।
ਆ ਵਾਓ, ਇਹ ਹੁੰਦੀ ਹੈ ਜੀ, ਜਦੋਂ ਤੁਹਾਨੂੰ ਤੁਹਾਡਾ ਗੋਲ ਕਲੀਅਰ ਹੋਵੇ ਨਾ, ਤਾਂ ਗੋਲਡ ਮੈਡਲ ਜਿੱਤਣ ਤੋਂ ਤੁਹਾਨੂੰ ਫੇਰ ਕੋਈ ਨਹੀਂ ਰੋਕ ਸਕਦਾ। ਅਸੀਸ ਪੁੱਤ, ਤੇਰਾ ਗੋਲ ਕੀ ਆ?
ਹਾਂ, ਮੇਰਾ ਵੀ ਗੋਲ ਆ Olympics medal, like Mike Tyson ਵਰਗੇ ਬਣਨਾ।
ਮਾਈਕ ਟਾਈਸਨ ਵਰਗਾ ਬਣਨਾ ਵੀ ਇਹਨੇ। ਲੈ ਵੀ ਤੁਸੀਂ ਦੋਨੇ ਘਰ ਦੇ ਵਿੱਚ ਆਪਣਾ ਆਪਣਾ ਕੰਪੀਟੀਸ਼ਨ ਆ, ਤੇ I hope ਕਿ ਜਦੋਂ ਆਪਾਂ ਨੈਕਸਟ ਟਾਈਮ ਮਿਲਣਾ ਨਾ, ਤੁਸੀਂ ਜ਼ਰੂਰ ਕੋਈ ਨਾ ਕੋਈ ਮੈਡਲ ਜਿੱਤ ਲੈਣਾ, ਓਲੰਪਿਕਸ ਦੇ ਵਿੱਚ ਹੋਵੇ ਭਾਵੇਂ ਕਿਸੇ ਹੋਰ ਦੇ ਵਿੱਚ। ਤੇ ਜਦੋਂ ਓਲੰਪਿਕ ਦੇ ਵਿੱਚ ਗੋਲਡ ਮੈਡਲ ਆ ਗਿਆ ਤਾਂ ਯੁਵਰਾਜ, ਮੈਂ ਤੈਨੂੰ ਪ੍ਰੋਮਿਸ ਕਰਦਾ ਕਿ ਮੈਂ ਤੇਰੀ ਇੰਟਰਵਿਊ ਫਸਟ ਕਰੂੰਗਾ, ਤੇ ਤੂੰ ਮੈਨੂੰ ਕਰੇਂਗਾ ਨਾ ਇੰਟਰਵਿਊ ਮੇਰੇ ਨਾਲ?
ਹਾਂਜੀ, ਕਰਾਂਗਾ।
ਇਹ ਨਾ ਹੋਵੇ ਨਾ ਕਿਤੇ ਤੂੰ ਦੂਸਰੇ ਪਾਸੇ।
ਨਹੀਂ, ਤੁਹਾਡੇ ਨਾਲ ਹੀ ਕਰੂੰਗਾ ਪਹਿਲਾਂ।
ਕਿਆ ਬਾਤ ਹੈ। ਸੋ ਯੁਵਰਾਜ ਮੇਰੇ ਨਾਲ ਇੰਟਰਵਿਊ ਕਰੂਗਾ, ਤੇ BOL Punjabi Nu ਦੇ ਸਾਰੇ ਦਰਸ਼ਕਾਂ ਦੀਆਂ ਤੇਰੇ ਨਾਲ ਉਮੀਦਾਂ ਜੁੜੀਆਂ ਨੇ, ਤੇਰੇ ਲਈ ਆਸਾਂ ਨੇ, ਅਰਦਾਸਾਂ ਵੀ ਨੇ ਕਿ ਯੁਵਰਾਜ ਵੱਡਾ ਹੋ ਕੇ ਆਸਟ੍ਰੇਲੀਆ ਨੂੰ ਰਿਪਰੈਜ਼ੈਂਟ ਕਰੇ ਓਲੰਪਿਕ ਦੇ ਵਿੱਚ, ਤੇ ਇਹ ਭੈਣ ਭਰਾ ਦੀ ਜੋੜੀ ਬਹੁਤ ਸਾਰੀਆਂ ਉਪਲਬਧੀਆਂ ਹਾਸਲ ਕਰੇ। ਹੁਣ ਜਾਂਦੇ ਜਾਂਦੇ ਇੱਕ ਲਾਸਟ ਸਵਾਲ ਜਿਹੜਾ ਮੈਂ ਅਸੀਸ ਤੋਂ ਪੁੱਛਣਾ। ਅਸੀਸ, ਟੂ ਬੀ ਵੈਰੀ ਓਨੈਸਟ, ਗਲ ਦੇ ਵਿੱਚ ਪਾਏ ਹੋਏ ਮੈਡਲਾਂ ਚੋਂ ਤੇਰੇ ਮੈਡਲ ਕਿੰਨੇ ਆ?
ਦੋ।
ਦੋ। ਬਾਕੀ ਮੈਡਲ ਵੀ ਪਰ ਪਰਿਵਾਰ ਦੇ ਹੀ ਨੇ। ਇਹ ਕਹਿੰਦੀ ਮੈਂ ਵੀਰੇ ਦੇ ਗਲ 'ਚ ਨਹੀਂ ਪਾਉਣ ਦੇਣੇ, ਮੰਮੀ ਮੈਂ ਤੁਹਾਡੇ ਗਲ 'ਚ ਨਹੀਂ ਪਾਉਣ ਦੇਣੇ, ਮੈਂ ਸਾਰੇ ਮੈਡਲ ਆਪ ਪਾਉਣੇ ਨੇ। ਧੀਆਂ ਲਾਡਲੀਆਂ ਹੁੰਦੀਆਂ, ਧੀਆਂ ਪਿਆਰੀਆਂ ਹੁੰਦੀਆਂ, ਤਾਂ ਕਰਕੇ ਸਾਰੇ ਮੈਡਲ ਅਸੀਸ ਨੂੰ ਦੇਤੇ ਅਸੀਸਾਂ ਦੇ ਰੂਪ ਦੇ ਵਿੱਚ। ਸੋ ਤੁਸੀਂ ਵੀ ਇਹਨਾਂ ਦੋਨਾਂ ਭੈਣ ਭਰਾਵਾਂ ਦੀ ਜੋੜੀ ਨੂੰ ਅਸੀਸਾਂ ਦੇਣੀਆਂ, ਇਹਨਾਂ ਲਈ ਅਰਦਾਸ ਕਰਨੀ ਆ ਤਾਂ ਕਿ ਇਹਨਾਂ ਦਾ ਸੁਨਹਿਰੀ ਭਵਿੱਖ ਗੋਲਡ ਮੈਡਲ ਦੇ ਰੂਪ ਦੇ ਵਿੱਚ ਬਦਲ ਜਾਵੇ। ਤੁਸੀਂ ਜੁੜੇ ਹੋ BOL Punjabi Nu ਦੇ ਨਾਲ, ਰੱਖੋ ਆਪਣਾ ਖਿਆਲ, ਤੁਹਾਨੂੰ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।
ਕਾਲ।